ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਨ ਸਿੱਧੂ, ਤੁਸੀਂ ਦੇਖ ਰਹੇ ਹੋ ਅਰਥੀਅਨ TV। ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਤੇ ਧਰਨੇ ਲੱਗੇ ਹੋਏ ਸੀ, ਧਰਨੇ ਲੱਗੇ ਹੋਏ ਕਹਿ ਲਓ ਜਾਂ ਕਹਿ ਲਓ ਕਿ ਜੋ ਦਿੱਲੀ ਜਾਣ ਦੀ ਕੋਸ਼ਿਸ਼ ਕਰਦਿਆਂ ਦੇ ਮੂਹਰੇ ਹਰਿਆਣਾ ਪੁਲਿਸ ਨੇ ਤੇ ਕੇਂਦਰ ਦੀ ਸਹਿ ਦੇ ਉੱਤੇ ਰਸਤੇ ਬੰਦ ਕਰ ਦਿੱਤੇ ਗਏ ਸੀਗੇ, ਉਹਨਾਂ ਨੂੰ ਵੱਡੇ ਵੱਡੇ ਪੱਥਰ ਲਾ ਦਿੱਤੇ ਸੀ, ਸੀਮੈਂਟਡ ਕੰਧਾਂ ਬਣਾ ਦਿੱਤੀਆਂ ਸੀਗੀਆਂ। ਉੱਥੇ ਸਾਡੇ ਜਿਹੜੇ ਕਿਸਾਨ ਸੀਗੇ ਉੱਥੇ ਧਰਨੇ ਦੇ ਉੱਤੇ ਉੱਥੇ ਹੀ ਬੈਠ ਗਏ ਸੀ, ਜਿਨ੍ਹਾਂ ਨੇ ਦਿੱਲੀ ਜਾਣਾ ਸੀ। ਉਹ ਕਹਿਣਾ ਚਾਹੁੰਦੇ ਸੀ ਕਿ ਅਸੀਂ ਭਾਈ ਇੱਥੇ ਨਹੀਂ ਬੈਠਣਾ ਚਾਹੁੰਦੇ, ਅਸੀਂ ਦਿੱਲਾ ਦਿੱਲੀ ਜਾਣਾ ਚਾਹੁੰਦੇ ਹਾਂ। ਪਰ ਮੋਦੀ ਸਰਕਾਰ ਨੇ ਤੇ ਹਰਿਆਣਾ ਦੀ ਸਰਕਾਰ ਨੇ ਰਲ ਕੇ ਉਹਨਾਂ ਦਾ ਉੱਥੇ ਰਾਹ ਰੋਕ ਦਿੱਤਾ ਸੀ, ਉਹਨਾਂ ਨੂੰ ਜਾਣ ਦਾ ਕੋਈ ਆਪਸ਼ਨ ਨਹੀਂ ਛੱਡਿਆ ਸੀਗਾ, ਜਿਹਦੇ ਕਰਕੇ ਉਹਨਾਂ ਨੂੰ ਉੱਥੇ ਹੀ ਧਰਨਾ ਸ਼ੁਰੂ ਕਰਨਾ ਪਿਆ। ਸੋ ਉਸ ਤੋਂ ਬਾਅਦ ਚ ਮਤਲਬ ਕਾਫੀ ਲੰਬਾ ਸਮਾਂ ਧਰਨਾ ਚੱਲਦਾ ਰਿਹਾ, ਲਗਭਗ ਤੇਰਾਂ ਮਹੀਨੇ ਦਾ ਮਤਲਬ ਇਹ ਧਰਨਾ ਚੱਲਦਾ ਰਿਹਾ। ਇਸ ਧਰਨੇ ਦੇ ਵਿੱਚ ਮੌਕੇ-ਮੌਕੇ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਰਹੇ। ਆਖਰ ਨੂੰ ਜੀ ਦੋ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੂੰ ਮਤਲਬ ਆਰਡਰ ਦੇ ਕੇ ਇਹ ਜਿਹੜਾ ਧਰਨਾ ਇੱਥੋਂ ਚੁਕਵਾ ਦਿੱਤਾ ਗਿਆ। ਇਹਦਾ ਕੀ ਕਾਰਨ ਸੀ? ਹੁਣ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਆ ਕਿ ਪੰਜਾਬ ਨੂੰ ਵਿੱਤੀ ਤੌਰ ਤੇ ਕਾਫੀ ਘਾਟਾ ਸਹਿਣਾ ਪੈ ਰਿਹਾ ਸੀਗਾ, ਜਿਹਦਾ ਕਰਕੇ ਇਹ ਧਰਨਾ ਸਾਨੂੰ ਚੁਕਵਾਉਣਾ ਪਿਆ। ਪਰ ਕਿਸਾਨ ਜਥੇਬੰਦੀਆਂ ਦਾ ਜਾਂ ਕਿਸਾਨਾਂ ਦਾ ਇਹ ਇਲਜ਼ਾਮ ਆ ਕਿ ਪੰਜਾਬ ਸਰਕਾਰ ਸੈਂਟਰ ਦੇ ਨਾਲ ਮਿਲੀ ਹੋਈ ਹੈ, ਇਸ ਕਰਕੇ ਉਹ ਧਰਨਾ ਮੋਦੀ ਦੀ ਸਹਿ ਤੇ ਉਹਨਾਂ ਨੇ ਮੂਹਰੇ ਲੱਗ ਕੇ ਸਾਥੋਂ ਚੁਕਵਾਇਆ ਹੈਗਾ। ਸੋ ਦੋਸਤੋ, ਆਪਾਂ ਆਪਣੇ ਜੋ ਮੇਰੀ ਸਮਝ ਚ ਆਈਆਂ ਨੇ ਗੱਲਾਂ, ਮੈਂ ਉਹ ਇੱਥੇ ਪੇਸ਼ ਕਰਨ ਦੀ ਕੋਸ਼ਿਸ਼ ਕਰੂੰਗਾ। ਹੋ ਸਕਦਾ ਤੁਹਾਨੂੰ ਉਹ ਗੱਲਾਂ ਚੰਗੀਆਂ ਲੱਗਣ, ਹੋ ਸਕਦਾ ਤੁਹਾਨੂੰ ਲੱਗੇ ਕਿ ਇਹ ਗੱਲਾਂ ਸਹੀ ਨਹੀਂ ਹੈਗੀਆਂ, ਪਰ ਇਹਦੇ 'ਚ ਮੈਂ ਤੁਹਾਨੂੰ ਸੱਚੇ ਦਿਲੋਂ ਇਹ ਗੱਲ ਕਹਿ ਸਕਦਾ ਕਿ ਮੈਂ ਕੋਈ ਵੀ ਗੱਲ ਕਿਸੇ ਵੀ ਸਰਕਾਰ ਜਾਂ ਮਤਲਬ ਆਪਣੇ ਵਾਲੇ ਕਿਸਾਨਾਂ ਦੇ ਪੱਖ ਦੀ ਜਾਂ ਵਿਰੋਧ ਦੀ ਨਹੀਂ ਕਰੂੰਗਾ। ਮੈਂ ਆਪਣੀ ਸਮਝ ਚ ਆਉਣ ਵਾਲੀਆਂ ਗੱਲਾਂ ਦੇ ਹਿਸਾਬ ਨਾਲ ਇਹਦਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰੂੰਗਾ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਕਿਸਾਨਾਂ ਨੇ ਜਿਹੜਾ ਧਰਨਾ ਲਾਇਆ ਸੀ ਬਿਲਕੁਲ ਸ਼ਾਂਤਮਈ ਸੀ, ਕਾਨੂੰਨ ਦੇ ਅਕੋਰਡਿੰਗ ਸੀ, ਇਹ ਕੋਈ ਗਲਤ ਨਹੀਂ ਸੀ। ਰਸਤੇ ਦੇ ਵਿੱਚ ਕਿਸਾਨਾਂ ਦਾ ਬਾਰ-ਬਾਰ ਇਹ ਕਹਿਣਾ ਸੀ ਅਸੀਂ ਸੜਕਾਂ ਨਹੀਂ ਰੋਕੀਆਂ, ਸੜਕਾਂ ਹਰਿਆਣਾ ਸਰਕਾਰ ਨੇ ਤੇ ਕੇਂਦਰ ਦੀ ਸਰਕਾਰ ਨੇ ਰੋਕੀਆਂ ਹੋਈਆਂ ਨੇ, ਜਿਹੜੀ ਕਿ ਬਿਲਕੁਲ ਉਹਨਾਂ ਦੀ ਗੱਲ ਸੌ ਪਰਸੈਂਟ ਸਹੀ ਸੀ, ਇਹਦੇ ਵਿੱਚ ਕੁਝ ਵੀ ਝੂਠ ਨਹੀਂ ਸੀ। ਦੂਜੀ ਗੱਲ, ਮੋਰਚੇ ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੋ ਰਿਹਾ ਸੀ ਜਿਹੜਾ ਗੈਰ ਕਾਨੂੰਨੀ ਹੋਵੇ ਜਾਂ ਗੈਰ ਸੰਵਿਧਾਨਿਕ ਹੋਵੇ। ਤਾਂ ਉਸ ਤੋਂ ਬਾਅਦ ਮਾਨ ਸਾਹਿਬ ਦੀ ਸਰਕਾਰ ਨੇ ਇਹ ਧਰਨਾ ਚੁਕਵਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਪੰਜਾਬ ਨੂੰ ਵਿੱਤੀ ਤੌਰ ਤੇ ਕਾਫੀ ਨੁਕਸਾਨ ਹੋ ਰਿਹਾ ਸੀ ਪੈਸਿਆਂ ਦੇ ਤੌਰ ਤੇ, ਕਿਉਂਕਿ ਜੋ ਵੀ ਵਪਾਰੀਆਂ ਨੇ ਵਪਾਰ ਕਰਨਾ ਹੁੰਦਾ ਗਾ ਸੜਕੀ ਮਾਰਗ ਰਾਹੀਂ, ਉਹਦਾ ਕਰਕੇ ਉੱਥੇ ਧਰਨਾ ਹੋਣ ਕਰਕੇ ਉਹਨਾਂ ਨੂੰ ਬਹੁਤ ਦੋ ਸੌ ਦੋ ਸੌ ਕਿਲੋਮੀਟਰ ਉੱਪਰ ਦੀ ਰਸਤਾ ਬਦਲ ਕੇ ਕੋਈ ਵੀ ਆਪਣਾ ਢੋਆ ਢਾਈ ਦਾ ਸਮਾਨ ਲੈ ਕੇ ਜਾਣਾ ਪੈਂਦਾ ਸੀ, ਜਿਹਦੇ ਕਰਕੇ ਉਹਦੀ ਕੀਮਤ ਵੱਧ ਲੱਗਦੀ ਸੀ। ਇੱਥੋਂ ਫਿਰ ਡਿਸਟਰਬੈਂਸ ਹੁੰਦੀ ਸੀਗੀ, ਕਹਿ ਲਈਏ ਕਿ ਜੋ ਵੀ ਵਪਾਰੀ ਬਿਜ਼ਨਸ ਕਰਦੇ ਆ, ਆਪਣਾ ਕੋਈ ਫੈਕਟਰੀ ਚੱਲਦੀ ਹੈ, ਕੋਈ ਕਾਰਖਾਨਾ ਚੱਲਦਾ ਜਾਂ ਜੋ ਵੀ, ਤਾਂ ਜਿਹਦਾ ਕਰਕੇ ਉਹਨਾਂ ਨੂੰ ਅੜਚਨਾਂ ਆਉਂਦੀਆਂ ਸੀਗੀਆਂ ਤੇ ਉਹੀ ਫਿਰ ਸਰਕਾਰ ਨੂੰ ਅੱਗੇ ਟੈਕਸ ਦਿੰਦੇ ਆ ਤੇ ਟੈਕਸ ਦੇ ਤੌਰ ਤੇ ਵੀ ਸਰਕਾਰ ਨੂੰ ਉਹ ਪੈਸਾ ਘੱਟ ਬਣ ਰਿਹਾ ਸੀਗਾ। ਇਹ ਲੌਜਿਕ ਇੱਕ ਹੈ, ਪਰ ਇਹ ਗੱਲ ਵੀ ਹਾਂ ਬਿਲਕੁਲ ਇਹ ਗੱਲ ਮੰਨੀ ਜਾ ਸਕਦੀ ਕਿ ਇੰਨਾ ਕੁ ਤਾਂ ਹੈ ਵੀ ਨੁਕਸਾਨ ਤਾਂ ਹੋ ਰਿਹਾ ਸੀ। ਇਹ ਗੱਲ ਦਾ ਕੋਈ ਮਤਲਬ ਬਾਹਲਾ ਆਪਾਂ ਇਹ ਨਿਰੀ ਇਹ ਨਹੀਂ ਕਹਿ ਸਕਦੇ ਕਿ ਇਕੱਲੀ ਵਿਰੋਧਤਾ ਦੇ ਕਾਰਨ ਵੀ ਮਤਲਬ ਇਹ ਗੱਲ ਕਹੀ ਜਾ ਰਹੀ ਹੈ, ਇਹ ਜਸਟ ਇਹ ਗੱਲ ਹੈ, ਇਹ ਗੱਲ ਲੌਜਿਕ ਸਮਝ ਆਉਂਦਾ। ਪਰ ਜਿਹੜੀ ਮੇਨ ਗੱਲ ਹੈ ਕਿ ਇਹਦੇ 'ਚ ਕਿਸਾਨਾਂ ਦਾ ਕਸੂਰ ਕੋਈ ਨਹੀਂ ਸੀਗਾ, ਕਿਉਂਕਿ ਉਹਨਾਂ ਨੇ ਰਸਤੇ ਨਹੀਂ ਰੋਕੇ ਸੀ ਪੰਜਾਬ ਦੇ। ਇਹ ਕਸੂਰ ਸੀ ਹਰਿਆਣੇ ਦੀ ਸਰਕਾਰ ਦਾ ਤੇ ਕੇਂਦਰ ਦੀ ਸਰਕਾਰ ਦਾ, ਮੋਦੀ ਸਰਕਾਰ ਦਾ, ਕਿਉਂਕਿ ਉਹਨਾਂ ਨੇ ਰਸਤੇ ਰੋਕੇ ਤਾਂ ਕਿ ਪੰਜਾਬ ਵਾਲੇ ਕਿਸੇ ਦਿਨ ਆਪਸ ਦੇ ਵਿੱਚ ਖੈਬੜਨ, ਸਾਡੇ ਸਿਰ ਗੱਲ ਪੈਣ ਦੀ ਬਜਾਏ ਆਪਸ 'ਚ ਹੀ ਲੜਨ, ਸਾਥੋਂ ਮੰਗਾਂ ਮਨਾਉਣ ਦੀ ਸਾਡੇ ਤੇ ਜੋ ਐਨਰਜੀ ਲੱਗਣੀ ਆ ਉਹਨਾਂ ਦੀ, ਸਾਨੂੰ ਜੋ ਤੰਗ ਕਰਨਾ, ਜੋ ਸਾਡੀ ਐਨਰਜੀ ਉਹਨਾਂ ਤੇ ਕਿਸਾਨਾਂ ਤੇ ਲੱਗਣੀ ਆ, ਉਹ ਸਾਡੇ ਤੇ ਨਾ ਲੱਗੇ, ਉਹਨਾਂ ਤੇ ਲੱਗੇ। ਸੋ ਉਹ ਇਸ ਚਾਲ ਦੇ ਵਿੱਚ ਕਾਮਯਾਬ ਹੋ ਗਏ। ਪੰਜਾਬ ਸਰਕਾਰ ਨੇ ਮਤਲਬ ਇਹ ਕਿਵੇਂ ਕੀਤਾ, ਹੁਣ ਆਪਾਂ ਇਸ ਚੀਜ਼ ਤੇ ਥੋੜਾ ਜਿਹਾ ਆਵਾਂਗੇ। ਕੁਝ ਦਿਨ ਪਹਿਲਾਂ ਦੂਜੀਆਂ ਕਿਸਾਨ ਯੂਨੀਅਨਾਂ, ਲਗਭਗ ਪੰਦਰਾਂ ਵੀਹ ਦਿਨ ਪਹਿਲਾਂ, ਉਹ ਕਹਿੰਦੇ ਵੀ ਮੀਟਿੰਗ ਕਰ ਰਹੇ ਸੀਗੇ ਮੁੱਖ ਮੰਤਰੀ ਸਾਹਿਬ ਨਾਲ, ਤੇ ਮੀਟਿੰਗ ਕਰਦੇ ਕਰਦੇ ਕੁਝ ਮੰਗਾਂ ਮੁੱਖ ਮੰਤਰੀ ਸਾਹਿਬ ਨੇ ਅੱਠ ਮੰਗਾਂ ਕਹਿੰਦੇ ਵੀ ਮੰਨ ਲਈਆਂ ਸੀ ਉਹਨਾਂ ਨੇ, ਤੇ ਉਹਨਾਂ ਨੇ ਪੰਦਰਾਂ ਮੰਗਾਂ ਮੇ ਵੀ ਬਣਾਈਆਂ ਹੋਈਆਂ ਸੀ ਜਾਂ ਅਪਰੋਕਸੀਮੇਟਲੀ ਇਹਦੇ ਨੇੜੇ ਤੇੜੇ। ਤਾਂ ਜਿਹੜੀਆਂ ਅੱਠ ਮੇਨ ਮੰਗਾਂ ਸੀ ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੇ ਮੰਗ ਮੰਨ ਲਈਆਂ ਸੀ, ਤੇ ਉਸ ਤੋਂ ਬਾਅਦ ਚ ਜਿਹੜੀਆਂ ਬਾਕੀ ਮੰਗਾਂ ਦੇ ਕਰਕੇ ਜਦੋਂ ਕਿਸਾਨਾਂ ਨਾਲ ਗੱਲ ਹੋਈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਵੀ ਹੁਣ ਤੁਸੀਂ ਪੰਦਰਾਂ ਤਰੀਕ ਵਾਲੇ ਵੀ ਧਰਨੇ ਦਾ ਕੀ ਕਰੋਗੇ? ਉਹ ਕਹਿੰਦੇ ਜੀ ਉਹ ਸਾਡਾ ਜਾਰੀ ਰਹੂਗਾ। ਤਾਂ ਇੱਥੋਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਤਲਬ ਇਹ ਗੱਲ ਚੰਗੀ ਨਹੀਂ ਲੱਗੀ ਜਾਂ ਕਹਿ ਲਓ ਵੀ ਗੁੱਸਾ ਆਇਆ, ਤਾਂ ਉਹਨਾਂ ਨੇ ਪਹਿਲੀਆਂ ਵੀ ਰਿਜੈਕਟ ਕਰਤੀਆਂ। ਉਹ ਇਹ ਵੀ ਇਲਜ਼ਾਮ ਲਾ ਰਹੇ ਆ ਕਿਸਾਨਾਂ ਤੇ ਕਿ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਥੋਂ ਸਾਨੂੰ ਇਸ ਜਿਹੜਾ ਪੰਦਰਾਂ ਤਰੀਕ ਵਾਲਾ ਅੰਦੋਲਨ ਆ ਉਹ ਤੋਂ ਡਰਦਿਆਂ ਨੇ ਸਾਨੂੰ ਮਤਲਬ ਟਾਈਮ ਦਿੱਤਾ ਗਾ, ਨਹੀਂ ਤੁਸੀਂ ਸਾਨੂੰ ਟਾਈਮ ਨਹੀਂ ਦੇਣਾ ਸੀ। ਇਹ ਗੱਲ ਮਤਲਬ ਮੁੱਖ ਮੰਤਰੀ ਸਾਹਿਬ ਦਾ ਕਹਿਣਾ ਕਿ ਭਗਵੰਤ ਸਿੰਘ ਮਾਨ ਹੋਰਾਂ ਦਾ ਕਹਿਣਾ ਕਿ ਇਹ ਗੱਲ ਗਲਤ ਆ ਵੀ ਅਸੀਂ ਇਸ ਕਰਕੇ ਵੀ ਟਾਈਮ ਨਹੀਂ ਦਿੱਤਾ, ਅਸੀਂ ਟਾਈਮ ਇਸ ਕਰਕੇ ਦਿੱਤਾ ਕਿ ਚਲੋ ਗੱਲਬਾਤ ਹੋਣੀ ਚਾਹੀਦੀ ਆ। ਪਰ ਕਿਸਾਨਾਂ ਦਾ ਕਹਿਣਾ ਕਿ ਉਹ ਇਹ ਗੱਲ ਝੂਠ ਬੋਲ ਰਹੇ ਆ, ਕਿਉਂਕਿ ਉਹ ਮਤਲਬ ਅਸੀਂ ਆਪਣਾ ਜਿਹੜਾ ਸੰਵਿਧਾਨਿਕ ਹੱਕ ਦੇ ਤੌਰ ਤੇ ਮੁਜ਼ਾਹਰਾ ਕਰਨ ਜਾ ਰਹੇ ਸੀ ਤੇ ਉਹ ਇਸ ਗੱਲ ਤੋਂ ਭੜਕ ਗਏ, ਉਹ ਮੰਨਣਾ ਨਹੀਂ ਚਾਹੁੰਦੇ ਸੀ ਸਾਡੀਆਂ ਗੱਲਾਂ ਤੇ ਉਹਨਾਂ ਨੇ ਸਾਰੀਆਂ ਮੰਗਾਂ ਰਿਜੈਕਟ ਕਰ ਦਿੱਤੀਆਂ।
ਸੋ ਉਸ ਤੋਂ ਬਾਅਦ ਚ ਇਸ ਗੱਲ ਦਾ ਕਾਫੀ ਹੱਦ ਤੱਕ ਪੰਜਾਬ ਦੇ ਲੋਕਾਂ ਨੇ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਸਹਿਮਤੀ ਦਿਖਾਈ ਸੀ, ਸਿੰਬਲ ਦੇ ਤੌਰ ਤੇ ਜਿਵੇਂ ਆਪਾਂ ਨੂੰ ਲੱਗਦਾ ਹੈਗਾ, ਕਿਉਂਕਿ ਕਿਸਾਨ ਯੂਨੀਅਨਾਂ ਦੇ ਪੱਖ 'ਚ ਉਸ ਤੋਂ ਬਾਅਦ 'ਚ ਕੋਈ ਵੀ ਲਾਮਬੰਦੀ ਨਹੀਂ ਹੋਈ। ਉਹਨਾਂ ਨੇ ਜਦੋਂ ਮਤਲਬ ਈਵਨ ਕਿ ਮੈਂ ਤਾਂ ਉਹਨਾਂ ਯੂਨੀਅਨਾਂ ਦੇ ਕੁਝ ਬੰਦੇ ਵੀ ਇਸ ਗੱਲ ਨੂੰ ਕਹਿੰਦੇ ਸੁਣੇ ਕਿ ਇਹ ਸਾਡੇ ਬੰਦਿਆਂ ਦੀ ਗਲਤੀ ਹੈ, ਵੀ ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ, ਵੀ ਇੱਕ ਵਾਰੀ ਡਿਲੇ ਕਰਦੇ ਜਾਂ ਗੱਲਬਾਤ ਦੀ ਅੱਗੇ ਮੀਟਿੰਗਾਂ ਰੱਖਦੇ ਰਹਿੰਦੇ, ਵੀ ਆਪਾਂ ਵੀ ਕੁਝ ਵੀ ਚਲੋ ਜੋ ਵੀ ਉਹਨਾਂ ਨੂੰ ਲੱਗਿਆ ਸੀ, ਆਮ ਲੋਕਾਂ ਨੂੰ ਵੀ ਲੱਗਿਆ ਸੀ ਵੀ ਕਿ ਕਾਫੀ ਹੱਦ ਤੱਕ ਗਲਤ, ਮਤਲਬ ਕਿਸਾਨ ਜਥੇਬੰਦੀਆਂ ਵੀ ਕੋਈ ਫੈਸਲਾ ਉਹਨਾਂ ਦਾ ਗਲਤ ਸੀ। ਮੈਂ ਇਹ ਨਹੀਂ ਕਹਿ ਰਿਹਾ ਕਿ ਕਿਸਾਨ ਗਲਤ ਸੀ ਜਾਂ ਜਥੇਬੰਦੀਆਂ ਗਲਤ ਸੀ, ਕੋਈ ਫੈਸਲਾ ਉਹਨਾਂ ਦਾ ਗਲਤ ਸੀ ਜਿਹੜਾ ਲੋਕਾਂ ਨੂੰ ਵੀ ਗਲਤ ਲੱਗਿਆ ਸੀ। ਉਦੋਂ ਮੁੱਖ ਮੰਤਰੀ ਪੰਜਾਬ ਸਰਕਾਰ ਨਾਲ ਵੀ ਪੰਜਾਬ ਦੇ ਲੋਕਾਂ ਨੇ ਸਹਿਮਤੀ ਦਿਖਾਈ ਸੀ। ਪਰ ਮੈਨੂੰ ਇਹ ਲੱਗਦਾ ਵੀ ਉਸੇ ਚੀਜ਼ ਤੋਂ ਉਤਸ਼ਾਹਿਤ ਹੋ ਕੇ ਸਾਡੇ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹ ਧਰਨਾ ਇਹ ਵੀ ਚੁਕਵਾਉਣ ਦੀ ਸੋਚ ਲਈ ਕਿ ਸ਼ਾਇਦ ਲੋਕ ਇਹਨਾਂ ਦਾ ਹੁਣ ਵੀ ਸਾਥ ਨਹੀਂ ਦੇਣਗੇ, ਜਿਵੇਂ ਪਹਿਲੀਆਂ ਯੂਨੀਅਨਾਂ ਦਾ ਸਾਥ ਨਹੀਂ ਦਿੱਤਾ। ਪਰ ਇੱਥੇ ਗੱਲ ਸੋਚਣ ਵਾਲੀ ਇਹ ਆ ਕਿ ਉਹ ਉੱਥੇ ਥੋੜਾ ਬਹੁਤਾ ਲੋਕਾਂ ਨੂੰ ਫੀਲ ਹੋਇਆ ਸੀ ਕਿ ਹਾਂ ਯਾਰ ਕਿਸਾਨ ਜਥੇਬੰਦੀਆਂ ਥੋੜਾ ਜਿਹਾ ਗਲਤ ਕਰ ਰਹੀਆਂ, ਗਲਤ ਨਾ ਕਹੋ ਕਿ ਥੋੜਾ ਜਿਹਾ ਧੱਕਾ ਕਰ ਰਹੀਆਂ, ਜਾਂ ਕਹਿ ਲਓ ਵੀ ਕਿਸਾਨ ਜਥੇਬੰਦੀਆਂ ਥੋੜਾ ਜਿਹਾ ਵੀ ਫੈਸਲਾ ਇਹ ਗਲਤ ਲੈ ਰਹੀਆਂ ਜਿਹੜਾ ਵੀ ਲੈ ਰਹੀਆਂ ਸੀ ਵੀ ਪੰਜ ਸੌਰੀ ਪੰਜ ਤਰੀਕ ਨੂੰ ਜਾਂ ਪੰਦਰਾਂ ਤਰੀਕ ਨੂੰ ਜੋ ਵੀ ਉਹਨਾਂ ਦਾ ਸੀਗਾ ਵੀ ਉਹ ਇੱਕ ਵਾਰੀ ਡਿਲੇ ਕਰ ਦੇਣਾ ਚਾਹੀਦਾ ਸੀ, ਲੋਕਾਂ ਨੂੰ ਇਹ ਲੱਗਿਆ। ਚਲੋ ਜੀ, ਉੱਥੋਂ ਉਤਸ਼ਾਹਿਤ ਹੋ ਕੇ ਮੁੱਖ ਮੰਤਰੀ ਸਾਹਿਬ ਨੇ ਇਹ ਮੋਰਚੇ ਤੇ ਵੀ ਐਕਸ਼ਨ ਕਰ ਦਿੱਤਾ। ਇਸ ਐਕਸ਼ਨ ਤੋਂ ਲੋਕ ਇੰਨੇ ਨਿਰਾਸ਼ ਹੋ ਗਏ ਕਿ ਕਿਉਂਕਿ ਇਸ ਮੋਰਚੇ ਦੇ ਨਾਲ ਲੋਕਾਂ ਦੀ ਕਾਫੀ ਸਿੰਪਥੀ ਜੁੜੀ ਹੋਈ ਸੀ, ਕਿਉਂਕਿ ਲੋਕਾਂ ਨੂੰ ਇਹ ਮੋਰਚਾ ਕਾਫੀ ਹੱਦ ਤੱਕ ਜਾਇਜ਼ ਲੱਗਦਾ ਸੀ। ਹੁਣ ਇੱਥੇ ਆਪਾਂ ਨੂੰ ਵੀ ਮਤਲਬ ਵਿਰੋਧ ਹੋਣਾ ਥੋੜਾ ਸ਼ੁਰੂ ਹੋ ਗਿਆ ਪੰਜਾਬ ਸਰਕਾਰ ਦਾ ਇਸ ਗੱਲ ਤੇ, ਕਾਫੀ ਹੋ ਗਿਆ ਜਾਂ ਕਹਿ ਲਓ ਕਾਫੀ ਵਿਰੋਧ ਹੋਣਾ ਸ਼ੁਰੂ ਹੋ ਗਿਆ। ਪਰ ਹੁਣ ਚੱਕਰ ਇਹ ਆ ਕਿ ਉਸ ਤੋਂ ਬਾਅਦ ਸ਼ਾਇਦ ਪੰਜਾਬ ਸਰਕਾਰ ਨੇ ਵੀ ਇਹ ਚੀਜ਼ ਮਹਿਸੂਸ ਕੀਤੀ ਹੋਵੇ, ਉਹਨਾਂ ਨੇ ਕਿਸਾਨਾਂ ਨੂੰ ਫਿਰ ਮਿਲਣ ਦਾ ਟਾਈਮ ਰੱਖਿਆ ਸੀ, ਪਰ ਇੱਕ ਵਾਰੀ ਇਹ ਗੱਲ ਆ ਰਹੀ ਹੈ ਕਿ ਕਿਸਾਨਾਂ ਨੇ ਉਹ ਮੀਟਿੰਗ ਰਿਜੈਕਟ ਕਰ ਦਿੱਤੀ ਹੈ, ਮਿਲਣ ਤੋਂ ਇਨਕਾਰ ਕਰ ਦਿੱਤਾ। ਆਪਣੇ ਖੇਤੀਬਾੜੀ ਮੰਤਰੀ ਸਰਦਾਰ ਗੁੱਡੀਆਂ ਖੁੱਡੀਆਂ ਸਾਹਿਬ ਨਾਲ ਮਿਲਣ ਤੋਂ ਇੱਕ ਵਾਰੀ ਇਨਕਾਰ ਕਰ ਦਿੱਤਾ। ਸੋ ਹੁਣ ਗੱਲ ਇਹ ਆ ਕਿ ਹੁਣ ਇਹਦਾ ਹੱਲ ਕੀ ਹੋਵੇ। ਹੁਣ ਪੰਜਾਬ ਸਰਕਾਰ ਨੂੰ, ਮੇਰਾ ਮੰਨਣਾ ਇਹ ਆ ਕਿ ਪੰਜਾਬ ਸਰਕਾਰ ਤੋਂ ਗਲਤੀ ਤਾਂ ਹੋਈ ਆ, ਉਹਨਾਂ ਨੂੰ ਖੁੱਲ੍ਹੇ ਦਿਲ ਨਾਲ ਵੀ ਇਹ ਚੀਜ਼ ਤੇ ਅਫਸੋਸ ਜ਼ਾਹਰ ਕਰਨਾ ਚਾਹੀਦਾ ਜਾਂ ਇਹਦੀ ਮਾਫੀ ਸਰੇਆਮ ਮੰਗਣੀ ਚਾਹੀਦੀ ਹੈ, ਕੋਈ ਦਿੱਕਤ ਨਹੀਂ ਹੈ, ਕਿਉਂਕਿ ਰੋਸ ਹੈ ਲੋਕਾਂ ਦੇ ਵਿੱਚ। ਤੇ ਕਿਸਾਨਾਂ ਨਾਲ ਮਿਲ ਕੇ ਇਸ ਗਲਤੀ ਨੂੰ ਸੁਧਾਰਨ ਲਈ ਨਵੇਂ ਸਿਰੇ ਤੋਂ ਉਹਨਾਂ ਨੂੰ ਧਰਨੇ ਲਈ ਜਗ੍ਹਾ ਦੇ ਦੇਣੀ ਚਾਹੀਦੀ ਹੈ ਕਿ ਤੁਸੀਂ ਜਿੰਨਾ ਚਿਰ ਦਿੱਲੀ ਨਹੀਂ ਜਾ ਸਕਦੇ ਓਨਾ ਚਿਰ ਸੜਕ ਨਾ ਰੋਕੋ, ਜਿੱਦੇ ਤੁਹਾਨੂੰ ਦਿੱਲੀ ਜਾਣ ਦੇਤਾ ਉੱਥੇ ਤੁਸੀਂ ਆਪਦਾ ਬੈਠ ਜਾਓ। ਉਹਨਾਂ ਨੂੰ ਕੋਈ ਜਗ੍ਹਾ ਦੇ ਦੇਣੀ ਚਾਹੀਦੀ ਆ ਬਿਲਕੁਲ ਸੜਕ ਦੇ ਨਾਲ ਵੀ ਜਿੱਦੇ ਤੁਹਾਡਾ ਭਾਈ ਦਾਅ ਲੱਗ ਗਿਆ ਤੁਸੀਂ ਦਿੱਲੀ ਚੱਲ ਜਾਓ, ਠੀਕ ਹੈ। ਤੇ ਇਸ ਕਰ ਵੀ ਸੜਕ ਵੀ ਨਾ ਰੁਕੇ ਤੇ ਉਹਨਾਂ ਦਾ ਧਰਨਾ ਵੀ ਮਤਲਬ ਦੁਬਾਰਾ ਤੋਂ ਕੰਟੀਨਿਊ ਹੋਣਾ ਚਾਹੀਦਾ। ਇਹ ਮੇਰਾ ਮੰਨਣਾ ਹੈਗਾ ਵੀ ਇਸ ਤਰ੍ਹਾਂ ਮੈਨੂੰ ਲੱਗਦਾ ਕਿ ਹੋਣਾ ਚਾਹੀਦਾ, ਜਿਹਦੇ ਨਾਲ ਇਹ ਹੈ ਕਿ ਜਿਹੜਾ ਪੰਜਾਬ ਸਰਕਾਰ ਦਾ ਹੁਣ ਤੱਕ ਥੋੜਾ ਕੇਸ ਬਣਿਆ ਹੋਇਆ ਸੀ ਇੱਕ, ਉਹਨੂੰ ਕਾਫੀ ਹੱਦ ਤੱਕ ਲੋਕਾਂ ਨੇ ਨਿਰਾਸ਼ਤਾ ਚ ਆਈ ਨਿਰਾਸ਼ਾ ਆਈ ਹੈ ਲੋਕਾਂ ਦੇ ਮਨਾਂ ਦੇ ਵਿੱਚ ਉਸ ਗੱਲ ਪ੍ਰਤੀ। ਸੋ ਮੇਰਾ ਮੰਨਣਾ ਇਹ ਹੈ ਕਿ ਪੰਜਾਬ ਸਰਕਾਰ ਨੂੰ ਹੁਣ ਇਹ ਧਰਨਾ ਕੰਟੀਨਿਊ ਕਰਵਾਉਣਾ ਚਾਹੀਦਾ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਅਲੱਗ ਤੋਂ ਜਗ੍ਹਾ ਦੇ ਦੇਣੀ ਚਾਹੀਦੀ ਜਿੱਥੋਂ ਸੜਕੀ ਆਵਾਜਾਈ ਵੀ ਡਿਸਟਰਬ ਨਾ ਹੋਵੇ, ਰੇਲਵੇ ਆਵਾਜਾਈ ਡਿਸਟਰਬ ਨਾ ਹੋਵੇ ਤੇ ਉਹਨਾਂ ਨੂੰ ਮਤਲਬ ਜੋ ਵੀ ਸੈਂਟਰ ਨਾਲ ਉਹਨਾਂ ਦੀ ਕੋਈ ਮੰਗਾਂ ਪ੍ਰਤੀ ਜੋ ਵੀ ਲੜਾਈ ਆ ਜਾਂ ਮੰਗਾਂ ਮਨਵਾਉਣ ਦੀ ਸੰਘਰਸ਼ ਆ, ਉਹ ਉਹਨਾਂ ਦਾ ਕੰਟੀਨਿਊ ਚੱਲਣਾ ਚਾਹੀਦਾ, ਇਹ ਮੈਨੂੰ ਲੱਗਦਾ। ਸੋ ਬਾਕੀ ਤੁਹਾਡੇ ਵਿਚਾਰ ਮੇਰੇ ਵਿਰੁੱਧ ਵੀ ਹੋ ਸਕਦੇ ਆ, ਪਰ ਸੋ ਧੰਨਵਾਦ।